ਮੈਂ ਲੋਕ ਨਿਰਮਾਣ ਵਿਭਾਗ ਭਵਨ ਅਤੇ ਮਾਰਗ ਵਿੱਚ ਬਤੌਰ ਕਲਰਕ ਨਿਯੁਕਤ ਹੋਈ ਹਾਂ।
ਮੇਰੀ ਇਹ ਜੌਬ ਜਿਹੜੀ PWD department ਦੇ ਵਿੱਚ ਲੱਗੀ ਹੈ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਮੈਨੂੰ ਨੌਕਰੀ ਜਿਹੜੀ ਹੈਗੀ ਆ
ਕਿਸੇ ਵੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਤੋਂ ਬਗੈਰ ਮਿਲੀ ਹੈ।
ਜਿਹੜੀ ਭਰਤੀ ਹੈ, ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਪੂਰੀ ਕਰੀ ਗਈ ਹੈ।
ਸਾਰੇ ਨੌਜਵਾਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਬਹੁਤ ਹੀ ਨੌਕਰੀਆਂ ਦੇ ਅਵਸਰ ਪੈਦਾ ਕਰ ਰਹੀ ਹੈ।
ਜੇ ਬੱਚਾ ਮਤਲਬ ਲਾਇਕ ਹੈ, ਜੇ ਨੌਜਵਾਨ ਦੀ ਕਾਬਲੀਅਤ ਹੈ, ਉਹ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਉਹ ਇੱਥੇ ਹੀ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਲੈ ਸਕਦਾ ਹੈ ਤੇ ਆਪਣੇ ਭਵਿੱਖ ਨੂੰ ਹੈ ਜਿਹੜਾ ਉਹ ਸੁਨਹਿਰਾ ਬਣਾ ਸਕਦਾ ਹੈ।
ਤੁਸੀਂ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ। ਪਰਿਵਾਰ ਦਾ ਲਾਣੇਦਾਰ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਕਿ ਜੇ ਕੋਈ ਦਿੱਕਤਾਂ ਹੋਣਗੀਆਂ, ਕੋਈ ਸਮੱਸਿਆਵਾਂ ਹੋਣਗੀਆਂ, ਅਸੀਂ ਉਹਨਾਂ ਨੂੰ ਦੂਰ ਕਰਕੇ ਤੁਹਾਨੂੰ ਕੰਮ ਕਰਨ ਵਾਲਾ, ਜਿਉਣ ਵਾਲਾ, ਬੱਚਿਆਂ ਦੀ ਤਰੱਕੀ ਵਾਲਾ, ਹੋਰ ਇਮਾਨਦਾਰੀ ਨਾਲ ਵੱਡੇ ਅਹੁਦਿਆਂ ਤੇ ਪਹੁੰਚਣ ਵਾਲਾ ਮਾਹੌਲ ਦੇਵਾਂਗੇ।
ਬਹੁਤ ਸੌਖਾ ਹੋ ਗਿਆ ਹੁਣ ਸਰਕਾਰੀ ਨੌਕਰੀ ਲੈਣਾ। ਬਸ ਬੰਦਾ ਅਗਰ ਪੜ੍ਹਿਆ ਲਿਖਿਆ ਤੇ ਮਿਹਨਤੀ ਹੈ ਤਾਂ ਉਹਨੂੰ ਜ਼ਰੂਰ ਇੱਥੇ ਸਰਕਾਰੀ ਨੌਕਰੀ ਮਿਲ ਜਾਊਗੀ।
ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇੱਥੇ ਪੰਜਾਬ ਵਿੱਚ ਰਹਿ ਕੇ ਹੀ ਆਪਣੇ ਪੰਜਾਬ ਦਾ ਭਵਿੱਖ ਸੰਵਾਰਿਆ ਜਾਵੇ ਤੇ ਬਾਹਰ ਜਾਣ ਦਾ ਜੋ ਕਰੇਜ਼ ਹੈ, ਉਸ ਨੂੰ ਰੋਕਿਆ ਜਾ ਸਕੇ।
ਜੋ ਕਿਹਾ ਉਹੀ ਕਰਕੇ ਦਿਖਾ ਰਹੀ ਹੈ ਪੰਜਾਬ ਸਰਕਾਰ। ਪੰਜਾਬ ਦੇ ਨੌਜਵਾਨਾਂ ਨੂੰ ਮਿਲ ਰਿਹਾ ਹੈ ਰੋਜ਼ਗਾਰ।